ਪਿੱਛੇ ਜੋ।
ਵਾਹਿਗੁਰੂ ਜੀ ਕੀ ਫਤਿਹ। ਦਾਸ ਰਵਿੰਦਰ ਸਿੰਘ ਖਾਲਸਾ, ਆਲ ਇੰਡੀਆ ਸਿੱਖ ਸਤਿਕਾਰ ਕਮੇਟੀ। ਅੱਜ ਮੇਰੇ ਵੀਰ ਦਮਦਮੀ ਟਕਸਾਲ ਤੋਂ ਬਾਬਾ ਜੀ ਆਏ ਆ, ਜ਼ਿਲ੍ਹਾ ਫਗਵਾੜੇ ਤੋਂ ਸਤੀਸ਼ ਸਿੰਘ ਜੀ ਆਏ ਆ, ਸ਼ਹਿਰੀ ਮੀਤ ਪ੍ਰਧਾਨ ਹੈ ਜੀ ਇੱਥੋਂ ਦੇ। ਹੋਰ ਜਥੇਬੰਦੀਆਂ ਬੜੀਆਂ ਆਈਆਂ, ਮੇਰੇ ਆਲ ਇੰਡੀਆ ਸਿੱਖ ਸਤਿਕਾਰ ਕਮੇਟੀ ਦੇ ਹੋਰ ਸਾਰੇ ਸੱਜਣ, ਮੇਰੇ ਗਰੁੱਪ ਮੇਰਾ ਪੂਰਾ ਹੈ ਜੀ। ਅੱਜ ਅਸੀਂ ਇੱਥੇ ਅਕਾਲ ਤਖਤ ਸਾਹਿਬ ਤੇ ਮੰਗ ਪੱਤਰ ਦੇਣ ਆਏ ਆ ਜੀ। ਪਿੰਡ ਵਿਰਕਾ, ਥਾਣਾ ਗੁਰਾਇਆ, ਜ਼ਿਲ੍ਹਾ ਜਲੰਧਰ ਦੇ ਵਿੱਚ ਇੱਕ ਗੁਰੂ ਘਰ ਹੈ ਜੀ, ਜਿਸ ਦਾ ਨਾਮ ਸ਼ਹੀਦਾਂ ਸਿੰਘ ਰੱਖਿਆ ਗਿਆ। ਉਸ ਗੁਰੂ ਘਰ ਦੇ ਵਿੱਚ ਗੁਰੂ ਸਾਹਿਬ ਦੇ ਬਰਾਬਰ ਇਹਨਾਂ ਨੇ ਮਟੀਆਂ ਬਣਾਈਆਂ ਜੀ ਦੋ, ਔਰ ਪਿੰਡ ਵਾਲਿਆਂ ਨੂੰ ਵੀ ਨਹੀਂ ਪਤਾ ਕਿ ਉਹ ਮਟੀਆਂ ਲਾਲ ਸਿੰਘ ਤੇ ਦੂਜਾ ਸਿੰਘ ਦਾ ਲਾਭ ਸਿੰਘ ਦੀ ਮਟੀ ਕਹਿੰਦੇ ਆ ਜੀ, ਤੇ ਕਾਫੀ ਸਮੇਂ ਤੋਂ ਬਣੀਆਂ ਆਈਆਂ। ਸਿੱਖ ਸੰਗਤ ਪਹਿਲੇ ਮਟੀ ਦੇ ਮੱਥਾ ਟੇਕਦੀ ਹੈ ਤੇ ਫਿਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਤੇ। ਜਦੋਂ ਉੱਥੋਂ ਦੇ ਪ੍ਰਬੰਧਕਾਂ ਨਾਲ ਗੱਲ ਕਰਨੀ ਚਾਹੀ, ਉਹ ਕਹਿੰਦੇ ਜੀ ਸਾਨੂੰ ਤਾਂ ਸ਼ੁਰੂ ਤੋਂ ਇਸ ਮਟੀ ਦੇ ਨਾਲ ਜੋੜਿਆ ਗਿਆ, ਅਸੀਂ ਨਹੀਂ ਹਟ ਸਕਦੇ। ਉਸ ਸੰਬੰਧ ਵਿੱਚ ਸਾਡੇ ਮਨ 'ਚ ਬੜਾ ਰੋਸ ਆ, ਜਥੇਬੰਦੀਆਂ ਵੱਲੋਂ ਵੀ, ਟਕਸਾਲ ਵੱਲੋਂ ਵੀ। ਸ਼੍ਰੋਮਣੀ ਭਗਤ ਬਾਬਾ ਮੇਜਰ ਸਿੰਘ ਦੇ ਜਥੇਦਾਰ ਜੀ ਆਏ ਜੀ ਇੱਥੇ ਫਗਵਾੜੇ ਤੋਂ, ਸਤੀਸ਼ ਸਿੰਘ ਜੀ, ਹੋਰ ਮੇਰੇ ਨਾਲ ਦੇ ਮੇਰੇ ਸਿੰਘ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ ਅਕਾਲ ਤਖਤ ਸਾਹਿਬ ਨੂੰ ਕਿ ਜਿਹੜਾ ਅਕਾਲ ਤਖਤ ਸਾਹਿਬ ਤੋਂ ਫਰਮਾਨ ਜਾਰੀ ਹੋਇਆ ਕਿ ਹਰ ਗੁਰੂ ਘਰ ਦੇ ਵਿੱਚ ਪ੍ਰਬੰਧਕ ਅਧਿਕਾਰੀ ਅੰਮ੍ਰਿਤਧਾਰੀ ਹੋਣੇ ਲਾਜ਼ਮੀ ਹੈ ਜੀ।
ਪਲੱਸ ਗੁਰੂ ਘਰ ਦੇ ਵਿੱਚ ਕੋਈ ਬੁੱਤ, ਮਟੀ ਇਦਾਂ ਦੀ ਚੀਜ਼ ਨਾ ਹੋਵੇ ਜੀ।
ਖਾਲਸਾ ਜੀ, ਕਾਰਨ ਕੀ ਸਮਝਦੇ ਕਿ ਤੁਸੀਂ ਕਹਿੰਦੇ ਕਾਫੀ ਪੁਰਾਣੇ ਆ,
ਬਾਬਾ ਜੀ, ਇਸ ਚੀਜ਼ ਦਾ ਬੜਾ ਵੱਡਾ ਅੰਧੂਰਾ ਚੱਲ ਰਿਹਾ ਜੀ। ਸਿਰਫ ਇੱਕ ਸਿੱਖ ਜਥੇਬੰਦੀ ਐਸੀ ਹੈ ਜਿਹਨੂੰ ਹਰ ਵਾਰੀ ਆਪਣਾ ਰੋਸ ਪ੍ਰਗਟ ਕਰਨ ਲਈ ਅਕਾਲ ਤਖਤ ਸਾਹਿਬ ਤੇ ਆਉਣਾ ਪੈਂਦਾ ਜੀ। ਹਰ ਗੁਰੂ ਘਰਾਂ ਦੇ ਵਿੱਚ
ਤੁਹਾਨੂੰ ਲੱਗਦਾ ਨਹੀਂ ਮਹਾਰਾਜ ਗੁਰੂ ਸਾਹਿਬ ਦੀ ਬੇਅਦਬੀ ਹੈ, ਕਿਉਂਕਿ ਪਹਿਲੋਂ ਮੜੀਆਂ ਨੂੰ ਗਲਤ
ਬਹੁਤ ਵੱਡੀ ਬਾਬਾ ਜੀ, ਬਹੁਤ ਵੱਡੀ ਬੇਅਦਬੀ ਹੋ ਰਹੀ। ਸਾਨੂੰ ਪੰਥ ਤੋਂ ਤੋੜ ਕੇ ਮਟੀਆਂ ਦੇ ਨਾਲ ਲਾਇਆ ਜਾ ਰਿਹਾ ਜੀ। ਇਹ ਬਹੁਤ ਤਗੜੀਆਂ ਇੱਕ ਸੈਂਟਰ ਦੀ ਚਾਲ ਕਹਿ ਲਓ, ਔਰ ਉੱਥੋਂ ਦਾ ਪ੍ਰਸ਼ਾਸਨ ਖੁਦ ਸਾਨੂੰ ਕਹਿ ਰਿਹਾ ਕਿ ਬਾਬਾ ਜੀ, ਤੁਸੀਂ ਅਕਾਲ ਤਖਤ ਤੇ ਜਾ ਕੇ ਜਾ ਕੇ ਪੜੋ, ਇੱਥੇ ਅਸੀਂ ਕੁਝ ਨਹੀਂ ਕਰ ਸਕਦੇ।
ਮੜੀਆਂ ਹੈ ਕੀ ਇਹਦੀਆਂ ਜੀ?
ਅਕਸਰ
ਪਤਾ ਨਹੀਂ ਜੀ, ਜਿਹੜੇ ਉਹਨਾਂ ਦੇ ਪਰਿਵਾਰ ਹੈ ਜੀ, ਉਹ ਸਾਰੇ ਮੋਨੇ ਘੋਨੇ ਆ ਜੀ। ਉਹਨਾਂ ਨੂੰ ਗੁਰੂ ਸਿੱਖੀ ਨਾਲ ਕੁਝ ਨਹੀਂ ਹੈ ਜੀ। ਉਹ ਆਪ ਉੱਥੇ ਡੇਰਿਆਂ ਤੇ ਜਾਂਦੇ ਆ ਜੀ, ਜਿਹੜਾ ਨੂਰ ਮਹਿਲ ਲਾਗੇ ਡੇਰਾ ਆ, ਉੱਥੇ ਜਾਂਦੇ ਆ ਜੀ।
ਪ੍ਰਕਾਸ਼ ਕੀਤਾ ਹੋਇਆ ਸੀ ਗੁਰੂ
ਇੱਕ ਪਾਸੇ
ਹਾਂਜੀ ਹਾਂਜੀ, ਪ੍ਰਕਾਸ਼ ਹੋਇਆ ਜੀ ਗੁਰੂ।
ਪ੍ਰਕਾਸ਼ ਹੋਇਆ?
ਤੁਹਾਨੂੰ ਵੀਡੀਓ ਦਿੰਦੇ ਆ ਜੀ ਉੱਥੋਂ ਦੀ, ਤੁਸੀਂ ਵੀਡੀਓ ਦੇ ਵਿੱਚ ਦੇਖੋ।
ਖਾਲ-
ਅਕਸਰ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ। ਅਕਾਲ ਤਖਤ ਜਥੇਬੰਦੀਆਂ ਪਹਿਲਾਂ ਵੀ ਆਈਆਂ ਨੇ। ਕੀ ਲੱਗਦਾ ਹੈ ਕਿ ਸਖਤ ਨੋਟਿਸ ਲੈਣਾ ਚਾਹੀਦਾ?
ਪਰ ਇਸ ਵਾਰ ਸਾਨੂੰ ਭਰੋਸਾ ਹੈ ਜੀ ਕਿ ਜਥੇਦਾਰ ਸਾਹਿਬ ਕੋਈ ਐਕਸ਼ਨ ਜ਼ਰੂਰ ਲੈਣਗੇ ਜੀ। ਥੋੜੇ ਸਮੇਂ ਤੋਂ ਸਾਨੂੰ ਵੀ ਥੋੜੀ ਰਾਹਤ ਮਿਲੀ ਹੈ ਸਤਿਕਾਰ ਕਮੇਟੀ ਨੂੰ ਕਿ ਸਾਡੀ ਥੋੜੀ ਬਹੁਤੀ ਸੁਣਵਾਈ ਹੋ ਰਹੀ ਹੈ ਜੀ।
ਸਿੰਘ ਸਾਹਿਬ, ਕਿੱਦਾਂ ਦੇ ਰਹੇ ਤੁਸੀਂ ਦੱਸਿਆ ਵੀ ਸ਼ਹੀਦਾਂ ਸਿੰਘਾਂ ਦੇ ਨਾਂ ਤੇ ਗੁਰਦੁਆਰਾ ਹੈ ਉੱਥੋਂ ਦੀ।
ਬਾਬਾ ਜੀ, ਇੱਕ ਪ੍ਰੋਪੋਗੰਡਾ ਕੀਤਾ ਜਾ ਰਿਹਾ ਸ਼ਹੀਦਾਂ ਸਿੰਘਾਂ ਦੇ ਨਾਮ ਤੇ।
ਹੂੰ।
ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਤੋਂ ਵੱਡੋ ਦੱਸੋ ਕਿਹੜਾ ਸ਼ਹੀਦ ਹੋ ਗਿਆ, ਜਾਂ ਛੋਟੇ ਸਾਹਿਬਜ਼ਾਦੇ ਦੇ ਉੱਪਰ ਕਿਹੜਾ ਸ਼ਹੀਦ ਹੋ ਗਿਆ?
ਕੀ ਲੱਗਦਾ ਕਿ ਲਾਲਚ ਵਾਸਤੇ ਕਰਕੇ ਇਹ ਸਾਰਾ ਕੰਮ ਰਚਿਆ?
ਬਾਬਾ ਜੀ, ਮਹਾਰਾਜ ਦਾ ਪ੍ਰਕਾਸ਼ ਕਰਕੇ ਉੱਥੇ ਇੱਕ ਪ੍ਰੋਪੋਗੰਡਾ ਖੜਾ ਕੀਤਾ ਜਾ ਰਿਹਾ, ਮਹਾਰਾਜ ਦੇ ਬਰਾਬਰ ਸ਼ਹੀਦਾਂ ਨੂੰ ਦਰਜਾ ਦਿੱਤਾ ਜਾ ਰਿਹਾ ਜੀ।
ਠੀਕ ਹੈ। ਕੀ ਹੈ ਮਾਮਲਾ ਪੂਰਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਪੂਰੀ ਸਿੱਖ ਜਥੇਬੰਦੀ ਅ, ਅਕਾਲ ਤਖਤ ਸਾਹਿਬ ਤੇ ਇਕੱਠੀ ਹੋਈ ਆ। ਅਸੀਂ ਇੱਕ ਮੰਗ ਪੱਤਰ ਜਥੇਦਾਰ ਸਾਹਿਬ ਨੂੰ ਦੇਣਾ ਚਾਹੁੰਦੇ ਹਾਂ ਕਿ ਇੱਕ ਸਪੈਸ਼ਲ ਇੱਕ ਜਿਹੜਾ ਅ, ਪਿੰਡ ਵਿਰਕਾਂ ਦੇ ਵਿੱਚ ਨਾ ਮ- ਮਾਮਲਾ ਹੈਗਾ ਇਹ, ਕਿ ਉੱਥੇ ਗੁਰੂ ਘਰ ਦੇ ਬਰਾਬਰ ਬਿਲਕੁਲ ਮਟੀਆਂ ਬਣੀਆਂ ਹੋਈਆਂ। ਅਸੀਂ ਉਹਨਾਂ ਨੂੰ ਦੋ ਤਿੰਨ ਵਾਰੀ ਇਸ ਗੱਲ ਤੋਂ ਵਰਜਿਆ ਵੀ ਆ। ਕੁਛ ਜਿਹੜੇ ਉੱਥੇ ਦੇ ਜਿਹੜੇ ਸੱਜਣ ਪ੍ਰੇਮੀ ਹੈਗੇ, ਜਿਨ੍ਹਾਂ ਨੂੰ ਸਮਝ ਆ, ਉਹ ਚਾਹੁੰਦੇ ਆ ਕਿ ਉੱਥੇ ਮਟੀਆਂ ਨਹੀਂ ਹੋਣੀਆਂ ਚਾਹੀਦੀਆਂ, ਗੁਰੂ ਸਾਹਿਬ ਦੀ ਬੇਅਦਬੀ ਹੋ ਰਹੀ ਆ। ਅਸੀਂ ਵੀ ਬੜਾ ਸਮਝਾਉਣ ਦੀ ਕੋਸ਼ਿਸ਼ ਕੀਤੀ ਆ, ਲੇਕਿਨ ਪ੍ਰਸ਼ਾਸਨ ਨੇ ਸਾਡਾ ਸਾਥ ਨਹੀਂ ਦਿੱਤਾ। ਉਹ ਕਹਿੰਦੇ ਅਕਾਲ ਤਖਤ ਤੇ ਜਾਓ, ਜੋ ਅਕਾਲ ਤਖਤ ਸਾਹਿਬ ਤੋਂ ਹੁਕਮ ਲੈ ਕੇ ਆਓ। ਅਸੀਂ ਜਥੇਦਾਰ ਸਾਹਿਬ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਆ ਕਿ ਇਦਾਂ ਦੀਆਂ ਮਟੀਆਂ ਹੋਰ ਵੀ ਬਹੁਤ ਗੁਰੂ ਘਰਾਂ ਦੇ ਵਿੱਚ ਹੈਗੀਆਂ, ਜਿਹੜੀ ਮਨਮਤੀਆਂ ਜੇ ਚਲੋ ਦੋ ਸੌ ਸਾਲ, ਸੌ ਸਾਲ ਤੋਂ ਪੁਰਾਣੀਆਂ ਚੱਲੀਆਂ ਆ ਰਹੀਆਂ, ਲੇਕਿਨ ਉਹਨਾਂ ਨੂੰ ਬੰਦ ਕਰਨਾ ਚਾਹੀਦਾ, ਕਿਉਂਕਿ ਇਹ ਸਰਾਸਰ ਮਹਾਰਾਜ ਦੀ ਬੇਅਦਬੀ ਆ ਕਿ ਪਹਿਲਾਂ ਮਟੀਆਂ ਤੇ ਜਾਂਦੇ ਆ, ਫਿਰ ਉਸ ਤੋਂ ਬਾਅਦ ਗੁਰੂ ਸਾਹਿਬ ਦੀ ਤਾਬਿਆ 'ਚ ਲੋਕ ਜਾਂਦੇ।
ਤੇ ਜੇ ਖਾਲਸਾ ਜੀ ਤੁਹਾਡਾ ਨਹੀਂ ਇੱਥੇ ਕਾਰਵਾਈ ਹੋਈ ਤੇ ਨੈਕਸਟ ਸਟੈਪ ਕੀ? ਕਿਉਂਕਿ ਅਕਸਰ ਹੀ ਦੇਖਿਆ ਜਾ ਰਿਹਾ ਤੇ ਮੰਗ ਪੱਤਰ ਆਉਂਦੇ ਜ਼ਰੂਰ ਹੈ, ਪਰ ਕੋਈ ਕਾਰਵਾਈ ਦਿਖਾਈ ਨਹੀਂ। ਜੰਗੀ ਪੱਧਰ ਤੇ ਕਰੋ।
ਅਸੀਂ ਫਿਰ ਜੰਗੀ ਪੱਧਰ ਤੇ ਉਹਦਾ ਆਪਣਾ ਮੋਰਚਾ ਲਾਵਾਂਗੇ ਜੀ ਪਹਿਲਾਂ, ਕਿਉਂਕਿ ਸਾਡਾ ਜਿਹੜਾ ਸਾਡੀ ਸੁਪਰੀਮ ਪਾਵਰ ਇਹੀ ਹੈ ਖਾਲਸਾ ਅਕਾਲ ਤਖਤ ਦੀ।
ਹੂੰ।
ਜੇ ਇਹ ਸਾਡੀਆਂ ਮੰਗਾਂ ਨੂੰ ਮੰਨਦੇ ਆ, ਉਮੀਦ ਆ ਕਿ ਜਥੇਦਾਰ ਸਾਹਿਬ ਬੜੇ ਸੂਝਵਾਨ ਹੈ, ਮੰਨ- ਮੰਨਣਗੇ, ਲੇਕਿਨ ਜੇ ਨਹੀਂ ਮੰਨਣੇ, ਅਸੀਂ ਆਪਣੇ ਪੰਥ ਦੇ ਤੌਰ ਤੇ ਇਹ ਉਹਦਾ ਮੋਰਚਾ ਲਾਵਾਂਗੇ।
ਤਾਂ ਲੱਗਦਾ ਨਹੀਂ ਖਾਲਸਾ ਯੂਥ ਨੂੰ ਗਲਤ ਪਾਸੇ ਲਈ ਜਾ ਰਿਹਾ, ਕਿਉਂਕਿ ਮੜੀਆਂ ਤੇ ਮਹਾਰਾਜ ਨੂੰ ਪਿੱਛੇ ਰੱਖ ਕੇ ਤੇ ਮੜੀਆਂ ਵੱਲ ਧਿਆਨ ਦਿੱਤਾ ਜਾ।
ਦੇਖੋ ਜੀ, ਮੜੀਆਂ ਦੀਆਂ ਤਾਂ ਪ੍ਰੋਬਲਮ ਹੈ ਹੀ ਹੈ, ਲੇਕਿਨ ਇੱਕ ਪਿੱਛੇ ਜੇ ਤੁਸੀਂ ਵੀ ਵੀਡੀਓ ਵਾਇਰਲ ਹੋਈ ਹੋਈ ਦੇਖੀ ਹੋਣੀ ਆ ਕਿ ਤੀਆਂ ਦਾ ਤਿਉਹਾਰ ਮਨਾ ਰਹੇ ਆ। ਤੀਆਂ ਦਾ ਤਿਉਹਾਰ ਜਿਹੜਾ ਗੁਰਮਤਿ ਦੇ ਸਿਧਾਂਤਾਂ ਦੇ ਅਕੋਰਡਿੰਗ ਨਹੀਂ ਹੈਗਾ।
ਉੱਥੇ ਵੀ ਲੇਕਿਨ ਚਲੋ ਉਹਨਾਂ ਨੂੰ ਜਿਹੜੇ ਅਣਜਾਣ ਹੈ, ਨਹੀਂ ਪਤਾ, ਲੇਕਿਨ ਭਾਈ ਸਾਹਿਬ ਉੱਥੇ ਅਰਦਾਸਾਂ ਕਰ ਰਹੇ ਆ। ਇੱਕ ਪਿੰਡ ਦਾ ਮਸਲਾ ਸਾਡੇ ਕੋਲ ਆਇਆ ਸੀ, ਅਸੀਂ ਉੱਥੇ ਜਾ ਕੇ ਉਹਨਾਂ ਨੂੰ ਬੜੀ ਸਮਝਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਹੁਣ ਇਸ ਇੱਕ ਇੱਕ ਪਿੰਡ ਦਾ ਮਸਲਾ ਹੋਰ ਆ, ਉਹ ਵੀ ਅਕਾਲ ਤਖਤ ਸਾਹਿਬ ਤੇ ਅਸੀਂ ਜਥੇਦਾਰ ਸਾਹਿਬ ਨੂੰ ਬੇਨਤੀ ਕਰਨੀ ਆ ਕਿ ਕੁਛ ਗ੍ਰੰਥੀ ਸਾਹਿਬ ਆ ਪੰਜ ਸੱਤ ਪਰਸੈਂਟ ਜਿਹੜੇ ਹੈਗੇ ਆ, ਜਿਨ੍ਹਾਂ ਨੂੰ ਕਿ ਗਿਆਨ ਦੀ ਹਜੇ ਥੋੜ੍ਹੀ ਹੋਰ ਲੋੜ ਆ, ਉਹਨਾਂ ਦੀਆਂ ਕੋਈ ਕਲਾਸਾਂ ਲਾਈਆਂ ਜਾਣ, ਉਹਨਾਂ ਨੂੰ ਗੁਰਮਤਿ ਦੇ ਸਿਧਾਂਤਾਂ ਤੋਂ ਹੋਰ ਜਾਣੂ ਕਰਵਾਇਆ ਜਾਵੇ।
ਠੀਕ।